ਨੂੰ ਸਭ ਤੋਂ ਵੱਡੀ ਸਮੱਸਿਆ ਜਿਹੜੀ Punjab ਦੇ ਉਹਨਾਂ ਲੋਕਾਂ ਨੂੰ ਆਊਗੀ ਜਿਹੜੇ ਪਿੰਡਾਂ ਦੇ ਵਿੱਚ ਇਹ ਆਫਤ ਆਈ ਹੈ, ਕਿ ਉਹਨਾਂ ਨੂੰ ਕਣਕ ਦਾ ਬੀਜ ਹੈ, ਕਣਕ ਖਾਣ ਲਈ ਹੈ ਜਾਂ ਹੋਰ ਸਮਾਨ ਹੈ, ਫੌਗਿੰਗ ਮਸ਼ੀਨਾਂ ਨੇ, ਚਾਰਾ ਹੈ ਪਸ਼ੂਆਂ ਦੇ ਲਈ, ਉਹਦੇ ਲਈ ਸਾਰਾ ਇਕੱਠਾ ਹੋ ਰਿਹਾ। ਤੇ ਅਸੀਂ ਸੁਨਾਮ ਹਲਕੇ ਵੱਲੋਂ ਜਿਹੜਾ ਤਕਰੀਬਨ 300 ਕੁਇੰਟਲ ਤੋਂ ਉੱਪਰ ਜਿਹੜੀ ਹੈ ਉਹ ਕਣਕ ਜਿਹੜੀ ਇੱਥੋਂ ਅਸੀਂ ਇਕੱਠੀ ਕਰਕੇ ਭੇਜ ਰਹੇ ਹਾਂ ਤੇ ਸੰਗਤ ਦੇ ਸਹਿਯੋਗ ਸਦਕਾ ਸਾਰਾ ਕੁਝ ਇਹ ਸੰਭਵ ਹੁੰਦਾ ਹੈ। ਅਸੀਂ ਇੱਥੇ ਸੁਨਾਮ ਹਲਕੇ ਦੇ ਏਰੀਏ ਦੇ ਵਿੱਚ ਵੀ, ਹੋਰ ਵੀ ਜਿੱਥੇ ਨੇੜੇ ਤੇੜੇ ਕਿਤੇ ਵੀ, ਸੰਗਰੂਰ ਦੇ ਵਿੱਚ ਵੀ ਕਿਤੇ ਵੀ ਕੋਈ ਕਿਸੇ ਦਾ ਘਰ ਡਿੱਗਿਆ ਹੋ ਰਿਹਾ, ਉਹਨਾਂ ਤੱਕ ਪਹੁੰਚ ਕਰਕੇ ਜਿੰਨੀ ਕੁ ਸਾਡੀ ਸਮਰੱਥਾ ਹੈ ਉਹਦੇ ਮੁਤਾਬਕ ਸਾਰੀ ਪਾਰਟੀ ਜਿਹੜੀ ਹੈ ਉਹ ਕੰਮ ਕਰ ਰਹੀ ਹੈ। ਮੌਜੂਦਾ ਸਰਕਾਰ ਜਿਹੜੀਆਂ ਨੇ ਗੱਲਾਂ ਕੀਤੀਆਂ ਨੇ, ਉਹਨਾਂ ਨੂੰ ਇਹ ਗੱਲ ਦੱਸ ਸਕੀਏ ਕਿ ਜੇ ਕਿਤੇ ਸਾਡੇ ਤੇ ਆਫਤ ਪੈਂਦੀ ਹੈ ਤਾਂ ਆਫਤ ਜਿਹੜੀ ਹੈ ਉਹਨੂੰ ਅਸੀਂ ਨਜਿੱਠਣ ਵਾਸਤੇ ਵੀ ਜਾਂਦੇ ਹਾਂ, ਜਾਣਦੇ ਹਾਂ। ਤੇ ਜਿਹੜੇ ਲੋਕ ਕਹਿੰਦੇ ਸੀ ਨਾ ਦਰਿਆਵਾਂ ਨੂੰ ਬੰਨ੍ਹ ਨਹੀਂ ਲੱਗਦੇ, ਤੇ ਪੰਜਾਬੀਆਂ ਨੂੰ ਦਰਿਆਵਾਂ ਨੂੰ ਬੰਨ੍ਹ ਵੀ ਲੱਗਤੇ। ਤੇ ਦੂਜੇ ਪਾਸੇ ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਤੁਹਾਡੇ ਥਰੂ ਅਪੀਲ ਕਰਨੀ ਚਾਹੁੰਦਾ ਕਿ ਮਾਨ ਸਾਹਿਬ, ਜਿਹੜਾ 12,000 ਕਰੋੜ ਰੁਪਈਆ, 10,000 ਕਰੋੜ ਰੁਪਈਆ ਤੁਸੀਂ ਕਹਿੰਦੇ ਸੀ ਡਿਜ਼ਾਸਟਰ ਮੈਨੇਜਮੈਂਟ ਦਾ ਪਿਆ, ਕਿਰਪਾ ਕਰਕੇ ਉਹਦੇ ਬਾਰੇ ਵੀ ਜ਼ਰੂਰ ਚਾਨਣਾ ਪਾਓ। ਸਾਰੀ ਸੰਗਤ ਨੂੰ ਅਪੀਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਅਸੀਂ ਸਾਰੇ ਇਕੱਠੇ ਹੋ ਕੇ ਇਹ ਲੜਾਈ ਦੇ ਵਿੱਚ ਤੁਹਾਡੇ ਨਾਲ ਆ।